ਚਾਰ ਦਿਨ ਬਾਅਦ ਸਟੇਜ ਤੇ ਆਏ Dallewal ਨੇ ਮੋਰਚੇ ਨੂੰ ਕੀਤਾ ਸੰਬੋਧਨ। ਹਰਿਆਣਾ ਦੇ ਕਿਸਾਨਾਂ ਦਾ ਮੰਗਿਆ ਸਹਿਯੋਗ, ਸਭ ਨੂੰ ਖਨੌਰੀ ਪਹੁੰਚਣ ਦੀ ਕੀਤੀ ਅਪੀਲ। ਸ਼ੰਭੂ ਤੇ ਖਨੌਰੀ ਮੋਰਚੇ ਨੂੰ ਸਮਰਥਨ ਤੇ ਅੱਜ ਵੀ ਫਾਈਨਲ ਫੈਸਲਾ ਨਹੀਂ। ਪ੍ਰੇਮ ਸਿੰਘ ਭੰਗੂ ਬੋਲੇ, ਹੋਰ ਮੀਟਿੰਗਾਂ ਦਾ ਦੌਰ ਰਹੇਗਾ ਜਾਰੀ, ਸਾਨੂੰ ਸਿਰਫ ਇੱਕ ਫੋਰਮ ਤੋਂ ਮਿਲੀ ਚਿੱਠੀ। ਸੀਐਮ ਮਾਨ ਦੀ ਕੇਂਦਰ ਨੂੰ ਜ਼ਿੱਦ ਛੱਡ ਕੇ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਨ ਦੀ ਨਸੀਹਤ। ਤੰਜ ਕੱਸਦਿਆਂ ਬੋਲੇ, ਜੇ ਪੀਐਮ ਰੁਕਵਾ ਸਕਦੇ ਨੇ ਰੂਸ ਯੂਕਰੇਨ ਜੰਗ ਤਾਂ ਕੀ ਅੰਨਦਾਤੇ ਨਾਲ ਨਹੀਂ ਕਰ ਸਕਦੇ ਗੱਲ? ਪੰਜਾਬ ਬੀਜੇਪੀ ਦਾ ਸੀਐਮ ਨੂੰ ਜਵਾਬ, ਬੋਲੇ ਖਨੌਰੀ ਤੇ ਸ਼ੰਭੂ ਪੰਜਾਬ ਦਾ ਹੀ ਹਿੱਸਾ, ਖੇਤੀਬਾੜੀ ਮਸਲੇ ਸੂਬੇ ਦੇ ਅਧਿਕਾਰ ਖੇਤਰ 'ਚ ਹੀ ਆਉਂਦੇ ਨੇ। ਹੁਣ ਤੀਹ ਦਸੰਬਰ ਨੂੰ ਹੋਵੇਗੀ ਐਸਜੀਪੀਸੀ ਅੰਤਰਿਮ ਕਮੇਟੀ ਦੀ ਮੀਟਿੰਗ। ਪਹਿਲਾਂ ਤੇਈ ਦਸੰਬਰ ਦੀ ਮੀਟਿੰਗ ਕੀਤੀ ਗਈ ਸੀ ਰੱਦ, ਪ੍ਰਧਾਨ ਧਾਮੀ ਦੇ ਰੁਝੇਵਿਆਂ ਦਾ ਦਿੱਤਾ ਗਿਆ ਸੀ ਹਵਾਲਾ। ਲੁਧਿਆਣਾ ਨਗਰ ਨਿਗਮ 'ਚ ਨਹੀਂ ਹੋਵੇਗਾ ਅਲਾਇੰਸ, ਰਵਨੀਤ ਬਿੱਟੂ ਬੋਲੇ ਕਾਂਗਰਸ ਨਾਲ ਗੱਠਜੋੜ ਦਾ ਸਵਾਲ ਹੀ ਨਹੀਂ, ਸਾਡਾ ਟੀਚਾ ਹੈ ਕਾਂਗਰਸ ਮੁਕਤ ਭਾਰਤ। ਚੰਡੀਗੜ੍ਹ ਨਗਰ ਨਿਗਮ ਦੀ ਹਾਊਸ ਮੀਟਿੰਗ 'ਚ ਜ਼ਬਰਦਸਤ ਹੰਗਾਮਾ, ਆਪ ਕਾਂਗਰਸ ਦੇ ਕੌਂਸਲਰਾਂ ਦੀ ਬੀਜੇਪੀ ਨਾਲ ਹੋਈ ਹੱਥੋਂ ਪਾਈ। ਅਨਿਲ ਮਸੀਹ ਦੇ ਮੁੱਦੇ ਤੇ ਆਪ ਨੇ ਕੀਤੀ ਨਾਅਰੇਬਾਜ਼ੀ। News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਵੱਡੀ ਅਤੇ ਅਹਿਮ ਖਬਰ ਦੇ ਨਾਲ। ਹਾਲੇ ਵੀ ਖਨੌਰੀ ਮੋਰਚੇ ਤੋਂ ਦੂਰ ਹੀ ਰਹੇਗਾ SKM. ਦਰਅਸਲ SKM ਦੀ ਮੀਟਿੰਗ 'ਚ ਸਮਰਥਨ ਤੇ ਕੋਈ ਫੈਸਲਾ ਨਹੀਂ ਹੋਇਆ ਤੇ ਹਾਲੇ ਮੀਟਿੰਗਾਂ ਦਾ ਦੌਰ ਜਾਰੀ ਰਹੇਗਾ। ਸ਼ੰਭੂ ਤੇ ਖਨੌਰੀ ਮੋਰਚਿਆਂ 'ਚ ਆਪਸੀ ਸਹਿਮਤੀ ਨਹੀਂ ਬਣੀ ਹੈ। SKM ਦੇ ਵੱਲੋਂ ਇਹ ਗੱਲ ਆਖੀ ਗਈ ਹੈ, ਸਾਨੂੰ ਸਿਰਫ ਇੱਕ ਫੋਰਮ ਤੋਂ ਹੀ ਚਿੱਠੀ ਮਿਲੀ ਹੈ, ਦੋ ਫੋਰਮਾਂ 'ਚ ਚਿੱਠੀ ਨੂੰ ਲੈ ਕੇ ਆਪਸ 'ਚ ਹੀ ਸਹਿਮਤੀ ਨਹੀਂ ਹੈ। sanyukt kisan morcha ਦੇ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਦੱਸਿਆ ਗਿਆ ਕਿ ਰਾਸ਼ਟਰਪਤੀ ਨੂੰ ਮਿਲਣ ਦਾ ਸਮਾਂ ਮੰਗਿਆ ਜਾਏਗਾ। ਜਨਵਰੀ ਦੇ ਵਿੱਚ ਰਾਸ਼ਟਰਪਤੀ ਨਾਲ ਮੁਲਾਕਾਤ ਕੀਤੀ ਜਾਏਗੀ। ਰਾਸ਼ਟਰਪਤੀ ਅਤੇ ਖੇਤੀਬਾੜੀ ਮੰਤਰੀ ਨਾਲ ਮੁਲਾਕਾਤ ਕਰਾਂਗੇ। ਕਿਸੇ ਕਾਲ ਦੇ ਵਿੱਚ ਵੀ ਸਮਰਥਨ ਦੇਣਾ ਉਹ ਸਾਡਾ ਫੈਸਲਾ ਹੋਵੇਗਾ। ਸਰਕਾਰ ਕਿਸਾਨਾਂ ਨਾਲ ਕੋਈ ਰਾਬਤਾ ਨਹੀਂ ਕਰ ਰਹੀ ਤੇ sanyukt kisan morcha ਨੇ Dallewal ਦੀ ਸਿਹਤ ਤੇ ਚਿੰਤਾ ਜਤਾਈ ਹੈ। ਚੰਡੀਗੜ੍ਹ ਦੇ ਵਿੱਚ SKM ਦੀ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਹਾਲੇ ਵੀ ਜੋ ਖਨੌਰੀ ਮੋਰਚਾ ਤੇ ਸ਼ੰਭੂ ਮੋਰਚਾ ਲੱਗਿਆ ਉਸ ਨੂੰ ਸਮਰਥਨ ਦੇਣ ਤੇ ਫਾਈਨਲ ਫੈਸਲਾ ਨਹੀਂ ਹੋ ਸਕਿਆ। ਹਾਲੇ ਵੀ ਖਨੌਰੀ ਮੋਰਚੇ ਤੋਂ ਦੂਰੀ SKM ਦੀ ਬਣੀ ਰਹੇਗੀ। SKM ਦੀ ਮੀਟਿੰਗ ਦੇ ਵਿੱਚ ਸਮਰਥਨ ਤੇ ਕੋਈ ਫੈਸਲਾ ਨਹੀਂ ਹੋ ਸਕਿਆ। ਇਸ ਤੋਂ ਪਹਿਲਾਂ ਪਟਿਆਲਾ ਦੇ ਵਿੱਚ ਮੀਟਿੰਗ ਹੋ ਚੁੱਕੀ ਹੈ, ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੈ ਤੇ SKM ਦੇ ਵੱਲੋਂ ਕਿਹਾ ਗਿਆ ਹੈ ਜੋ ਵੱਖ-ਵੱਖ ਆਗੂ ਨੇ ਕਿ ਹਾਲੇ ਮੀਟਿੰਗਾਂ ਦਾ ਦੌਰ ਜਾਰੀ ਰਹੇਗਾ, ਕਿਉਂਕਿ ਸ਼ੰਭੂ ਤੇ ਖਨੌਰੀ ਮੋਰਚਿਆਂ 'ਚ ਆਪਸੀ ਸਹਿਮਤੀ ਨਹੀਂ ਹੈ।
ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ, ਉਹਨਾਂ ਦਾ ਵੀ ਅਸੀਂ ਨੋਟਿਸ ਲਿਆ ਔਰ ਸਰਕਾਰ ਜਿਸ ਨੇ ਬਹੁਤ ਅੜੀਅਲ ਵਤੀਰਾ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਪਿਛਲੇ ਉਨੱਤੀ ਦਿਨਾਂ ਤੋਂ ਇਸ ਮੋਰਚੇ ਬਾਰੇ, ਇਹਨਾਂ ਦੀਆਂ ਮੰਗਾਂ ਬਾਰੇ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਆਗੂ ਜੋ ਦਿੱਲੀ ਦੇ ਅੰਦੋਲਨ ਦੇ ਵਿੱਚ ਰਹੇ, ਉਹਨਾਂ ਦੀ ਵਿਗੜ ਰਹੀ ਹਾਲਤ ਬਾਰੇ ਜਿਹੜੇ ਚੁੱਪ ਕਰਕੇ ਬੈਠੇ ਆ, ਉਹਨਾਂ ਨੂੰ ਵੀ ਬਹੁਤ ਕੰਡੈਮ ਕੀਤਾ, ਨਿੰਦਾ ਕੀਤੀ ਹੈ। ਇਸ ਲਈ ਸਾਨੂੰ ਬਹੁਤ ਫਿਕਰਮੰਦੀ ਹੈ। ਸਰਕਾਰ ਨੂੰ ਚਾਹੀਦਾ ਸੀ ਕਿ ਹੁਣ ਤੱਕ ਉਹ ਦਖਲ ਦਿੰਦੇ, ਪੰਜਾਬ ਸਰਕਾਰ ਵੀ ਔਰ ਸੈਂਟਰ ਸਰਕਾਰ ਵੀ ਮੰਗਾਂ ਹੀ ਪ੍ਰਵਾਨ ਕਰਦੇ ਔਰ ਉਸ ਵੱਡੇ ਆਗੂ ਦੀ ਜਿਹੜੀ ਜ਼ਿੰਦਗੀ ਹੈ ਉਸ ਨੂੰ ਬਚਾਉਣ ਲਈ ਕੋਈ ਪਹਿਲ ਕਦਮੀ ਕਰਦੇ। ਪਰ ਬਹੁਤ ਮੰਦਭਾਗੀ ਗੱਲ ਹੈ ਕਿ ਸਰਕਾਰ ਬਿਲਕੁਲ ਚੁੱਪ ਕਰੀ ਬੈਠੀ ਹੈ। ਅੱਜ ਅਸੀਂ ਕੰਡੈਮ ਕੀਤਾ ਹੈ ਖਾਸ ਕਰਕੇ ਪੰਜਾਬ ਗਵਰਨਮੈਂਟ ਨੂੰ, ਜਿਹੜੀ ਸਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਦੋਂ ਇਹ ਮੋਰਚਾ ਸ਼ੁਰੂ ਹੋਇਆ ਸੀ, ਤੁਹਾਨੂੰ ਯਾਦ ਹੈ ਕਿ ਚੰਦ ਦਿਨਾਂ ਬਾਅਦ ਹੀ ਉਹ ਸੈਂਟਰ ਤੋਂ ਤਿੰਨ ਬੰਦਿਆਂ ਦੀ ਟੀਮ ਲੈ ਕੇ ਇੱਥੇ ਤਿੰਨ ਮੀਟਿੰਗਸ ਕਰਵਾਈਆਂ ਸੀ ਤੇ ਅੱਜ ਇੰਨੇ ਦਿਨ ਹੋ ਗਏ ਮੋਰਚਾ ਚੱਲਦੇ ਨੂੰ ਵੀ ਦਸ ਮਹੀਨੇ ਹੋ ਗਏ ਔਰ ਮਰਨ ਵਰਤ ਤੇ ਬੈਠੇ ਨੂੰ ਉਨੱਤੀ ਦਿਨ ਹੋ ਗਏ। ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਕਿਤੇ ਲੱਭਦਾ ਨਹੀਂ, ਨਾ ਉਸਦੇ ਕੈਬਨਿਟ ਵਜ਼ੀਰ ਕਿਤੇ ਲੱਭਦੇ ਨੇ, ਨਾ ਕੋਈ ਹਾਅ ਦਾ ਨਾਅਰਾ ਮਾਰਦੇ ਨੇ, ਨਾ ਕੋਈ ਉੱਥੇ ਪਤਾ ਲੈਣ ਜਾਂਦਾ ਹੈ। ਇਸ ਗੱਲ ਲਈ ਅਸੀਂ ਉਹਨਾਂ ਦੀ ਬਹੁਤ ਘੋਰ ਨਿੰਦਾ ਕਰਦੇ ਹਾਂ। ਨਾਲ ਸੈਂਟਰ ਗਵਰਨਮੈਂਟ ਵੀ, ਭਾਵੇਂ ਉਹਨਾਂ ਦਾ ਜੋ ਮਰਜ਼ੀ ਕੋਈ ਕਹਿਣ, ਪਰ ਹੁਣ ਤੱਕ ਕਿਸੇ ਨੇ ਬਿਲਕੁਲ ਇਸ ਗੱਲ ਬਾਰੇ ਇੱਕ ਸ਼ਬਦ ਮੂੰਹੋਂ ਨਹੀਂ ਬੋਲਿਆ। ਕੱਲ੍ਹ ਪ੍ਰਧਾਨ ਮੰਤਰੀ ਅਸੀਂ ਪੜ੍ਹਿਆ ਕਿ ਉਹ ਦਿਵਸ ਸੀ ਕੱਲ੍ਹ, ਉਸ ਤੇ ਵੀ ਹੋਰ ਹੋਰ ਗੱਲਾਂ ਤਾਂ ਬਥੇਰੀਆਂ ਕੀਤੀਆਂ ਫਾਰਮਰਸ ਬਾਰੇ, ਪਰ ਇਸ ਦਾ ਇੱਕ ਜ਼ਿਕਰ ਤੱਕ ਨਹੀਂ ਕੀਤਾ ਹੈ, ਜਿਹੜਾ ਬਹੁਤ ਨਿੰਦਣਯੋਗ ਹੈ।
ਨਹੀਂ, ਦੇਖੋ, ਸਾਡਾ ਮੋਰਚਾ ਅ, ਅਲੱਗ ਚੱਲਦਾ, ਇਹ ਉਸ ਮੋਰਚਾ ਆਪਦੇ ਢੰਗ ਨਾਲ ਚੱਲਦਾ, ਉਹ ਜਿਵੇਂ ਚਲਾ ਰਹੇ ਆ। ਬਾਕੀ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਤ ਹਾਂ ਤੇ ਉਹਦੇ ਲਈ ਰਾਸ਼ਟਰਪਤੀ ਨੂੰ ਜਿਵੇਂ ਮਿਲਣ ਦਾ ਅਸੀਂ ਫੈਸਲਾ।
ਨਹੀਂ, ਮਤਲਬ ਨਹੀਂ ਜਾਓਗੇ ਨਾ, ਇਹਦਾ ਮਤਲਬ ਇਹ ਹੈ ਨਹੀਂ ਜਾਓਗੇ।
ਨਹੀਂ ਨਹੀਂ, ਸਾਡੀ ਬੇਨਤੀ ਹੈ, ਦੇਖੋ ਜਿਹੜੇ ਸਾਥੀ ਮੋਰਚਾ ਚਲਾ ਰਹੇ ਆ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਪ੍ਰੋਗਰਾਮ ਦੇਣੇ, ਅੱਗੇ ਪ੍ਰੋਗਰਾਮ ਤੈਅ ਕਰਨਾ, ਇਹ ਸਾਡਾ ਪ੍ਰੈਰੋਗੇਟਿਵ ਤਾਂ ਹੈ ਨਹੀਂ। ਪਰ ਅਸੀਂ ਉਹਨਾਂ ਦੀ ਮੰਗਾਂ ਬਾਰੇ, ਕਿਉਂਕਿ ਮੰਗਾਂ ਤਾਂ ਸਾਰੀਆਂ ਸੇਮ ਨੇ, ਐਮਐਸਪੀ ਦੀ ਲੀਗਲ ਗਰੰਟੀ, ਦੂਜੀਆਂ ਮੰਗਾਂ, ਕਰਜ਼ਾ, ਇਹ ਸਾਰੀਆਂ SKM ਦੀਆਂ ਮੰਗਾਂ ਨੇ, ਇਕੱਠੇ ਇਸ ਬਾਰੇ ਲੜ ਰਹੇ ਹਾਂ ਅਸੀਂ। ਉਹਨਾਂ ਮੰਗਾਂ ਬਾਰੇ ਜ਼ਰੂਰ ਲੜਾਈ ਹੈ, ਉਹ ਦੇਣਾ ਚਾਹੁੰਦੇ ਹਾਂ ਅਸੀਂ। ਦੇਖੋ, ਤੀਹ ਤਰੀਕ ਵਾਲਾ ਜਿਹੜਾ ਸਾਡੇ ਨਾਲ ਕੋਈ ਡਿਸਕਸ ਕਰਕੇ ਤਾਂ ਕਿਸੇ ਨੇ ਐਕਸ਼ਨ ਦਿੱਤਾ ਨਹੀਂ ਹੈ। ਉਹਨਾਂ ਦਾ ਇੱਕ ਤੀਹ ਤਰੀਕ ਨਹੀਂ ਹੈ, ਉਹਨਾਂ ਦਾ ਚੌਵੀ ਨੂੰ ਵੀ ਹੈ, ਛੱਬੀ ਨੂੰ ਵੀ ਹੈ, ਤੀਹ ਨੂੰ ਵੀ ਹੈ, ਠੀਕ ਹੈ, ਅਲੱਗ-ਅਲੱਗ ਐਕਸ਼ਨ ਹੈ। ਇਸ ਲਈ ਮੈਂ ਪਹਿਲਾਂ ਹੀ ਕਿਹਾ ਵੀ ਉਹਨਾਂ ਦਾ ਪ੍ਰੈਰੋਗੇਟਿਵ ਐਕਸ਼ਨ ਨਹੀਂ ਜਾਣਾ, ਇਹ ਸਾਡਾ ਪ੍ਰੈਰੋਗੇਟਿਵ SKM ਦਾ ਵੀ ਕਿਸ ਐਕਸ਼ਨ ਜਾਣਾ, ਕਿਸ 'ਚ ਨਹੀਂ ਜਾਣਾ। ਅਸੀਂ ਇੱਕ ਉਹਨਾਂ ਨੂੰ ਸਟਰੈਂਥਨ ਕਰਨ ਲਈ, ਉਹਨਾਂ ਦੀ ਜਾਨ ਬਚਾਉਣ ਲਈ, ਮੰਗਾਂ ਨੂੰ ਸਰਕਾਰ ਨੂੰ ਪ੍ਰੈਸ਼ਰ ਕਰਨ ਲਈ ਅਸੀਂ ਤੇਈ ਤਰੀਕ ਨੂੰ ਬਹੁਤ ਛੋਟਾ ਤਾਂ ਹੈ ਨਹੀਂ ਸਾਰੇ ਦੇਸ਼ ਦਿੱਤਾ। ਅਸੀਂ ਦੁਬਾਰਾ ਫੇਰ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫ਼ਤੇ, ਉਹ ਕਦੇ ਲਈ ਕਰ ਰਹੇ ਹਾਂ ਅਸੀਂ, ਕਿਉਂਕਿ ਚਿੰਤਤ ਹਾਂ ਅਸੀਂ ਉਹਨਾਂ ਤੋਂ। ਸਾਡਾ।
ਕਿਉਂ ਨਹੀਂ dallewal ਹੋਰਾਂ ਦੀ ਯੂਨੀਅਨ?
ਤਾਂ ਹਾਲੇ ਵੀ SKM ਦੇ ਵੱਲੋਂ ਕੋਈ ਫੈਸਲਾ ਨਹੀਂ ਲਿਆ ਗਿਆ ਤੇ ਇਹ ਵੀ ਕਿਹਾ ਗਿਆ ਕਿ ਰਾਸ਼ਟਰਪਤੀ ਅਤੇ ਖੇਤੀਬਾੜੀ ਮੰਤਰੀ ਦੇ ਨਾਲ ਜਨਵਰੀ ਦੇ ਵਿੱਚ ਮੁਲਾਕਾਤ ਕੀਤੀ ਜਾਏਗੀ। ਪਰ ਸਭ ਤੋਂ ਵੱਡੀ ਗੱਲ ਜਿਹੜੀ SKM ਦੇ ਵੱਲੋਂ ਕਹੀ ਗਈ ਹੈ ਕਿ ਖਨੌਰੀ ਅਤੇ ਸ਼ੰਭੂ ਮੋਰਚਾ ਜੋ ਦੋ ਫੋਰਮਾਂ ਦਾ ਜਾਰੀ ਹੈ, ਉਹਨਾਂ ਦੇ ਵਿੱਚ ਆਪਸੀ ਸਹਿਮਤੀ ਹੀ ਨਹੀਂ ਹੈ, ਕਿਉਂਕਿ ਜਿਹੜੀ ਉਹਨਾਂ ਨੂੰ ਚਿੱਠੀ ਮਿਲੀ ਹੈ ਉਸ ਦੇ ਵਿੱਚ ਇੱਕ ਧੜੇ ਦੇ ਹੀ ਸਿਗਨੇਚਰ ਨੇ। ਤਾਂ ਇਸ ਤੇ ਵੀ ਹੁਣ ਸਵਾਲ ਉੱਠ ਰਹੇ ਨੇ ਕਿ ਆਪਸੀ ਦੋ ਫੋਰਮਾਂ ਦੇ ਵੱਲੋਂ ਚਿੱਠੀ SKM ਨੂੰ ਨਹੀਂ ਲਿਖੀ ਗਈ। ਹਾਲੇ ਵੀ ਖਨੌਰੀ ਮੋਰਚੇ ਤੋਂ ਦੂਰੀ ਬਣੀ ਰਹੇਗੀ, ਭਾਵੇਂ ਹਮਦਰਦੀ ਜ਼ਰੂਰ ਹੈ ਪਰ ਦੂਰੀ ਜਿਹੜੀ ਹੈ ਉਹ ਹਾਲੇ ਵੀ SKM ਦੀ ਰਹੇਗੀ। ਚੰਡੀਗੜ੍ਹ ਦੇ ਵਿੱਚ ਅੱਜ SKM ਦੀ ਇਹ ਮੀਟਿੰਗ ਹੋਈ ਹੈ, ਜਿਸ ਦੇ ਵਿੱਚ
ਕਿਉਂ ਨਹੀਂ ਆਇਆ, ਇਸ ਗੱਲ ਨੂੰ ਲੈ ਕੇ ਰੋਸ, ਇਸ ਗੱਲ ਨੂੰ ਲੈ ਕੇ ਗੁੱਸਾ ਜ਼ਰੂਰ ਹੈ।
ਕਿਹਾ ਗਿਆ ਕਿ ਹਾਲੇ ਹੋਰ ਮੀਟਿੰਗਾਂ ਕੀਤੀਆਂ ਜਾਣਗੀਆਂ। ਤੇ ਉਧਰ ਖਨੌਰੀ ਮੋਰਚੇ ਦੇ ਮੰਚ ਤੇ ਅੱਜ jagjit singh dallewal ਆਏ। ਚਾਰ ਦਿਨ ਬਾਅਦ ਮੰਚ ਤੇ ਆਏ ਨੇ dallewal ਤੇ dallewal ਨੇ ਕਿਸਾਨਾਂ ਨੂੰ ਸੰਬੋਧਨ ਵੀ ਕੀਤਾ। dallewal ਨੇ ਕਿਹਾ ਕਿ ਅਸੀਂ ਇਸ ਲੜਾਈ ਨੂੰ ਜਿੱਤਾਂਗੇ। dallewal ਨੇ ਹਰਿਆਣਾ ਦੇ ਕਿਸਾਨਾਂ ਤੋਂ ਵੀ ਸਹਿਯੋਗ ਮੰਗਿਆ ਅਤੇ ਨਾਲ ਹੀ ਸਮਰਥਨ ਦੇਣ ਵਾਲਿਆਂ ਦਾ ਦਿਲੋਂ ਧੰਨਵਾਦ ਕੀਤਾ। dallewal ਨੇ ਕਿਹਾ ਕਿ ਮੈਂ ਬਿਲਕੁਲ ਠੀਕ ਹਾਂ, ਸਰਕਾਰ ਕਿਸੇ ਵੀ ਕੀਮਤ 'ਚ ਸਾਨੂੰ ਮੋਰਚੇ ਤੋਂ ਹਟਾ ਨਹੀਂ ਸਕਦੀ। ਉਹਨਾਂ ਕਿਹਾ ਕਿ ਇਸ ਲੜਾਈ ਨੂੰ ਮਜ਼ਬੂਤੀ ਨਾਲ ਜਿੱਤਿਆ ਜਾਵੇਗਾ। ਤਾਂ jagjit singh dallewal ਅੱਜ ਕਰੀਬ ਚਾਰ ਦਿਨ ਬਾਅਦ ਮੰਚ ਤੇ ਆਏ ਨੇ, ਸਟੇਜ ਤੇ ਆਏ ਨੇ। ਇਸ ਦੌਰਾਨ ਉਹਨਾਂ ਦੇ ਵੱਲੋਂ ਸੰਬੋਧਨ ਵੀ ਕੀਤਾ ਗਿਆ। ਖਨੌਰੀ ਮੋਰਚੇ ਦੇ ਮੰਚ ਤੇ ਆਏ dallewal ਤੇ ਚਾਰ ਦਿਨ ਬਾਅਦ ਜਦੋਂ ਮੰਚ ਤੇ ਆਏ ਤਾਂ ਉਹਨਾਂ ਨੇ ਕਿਸਾਨਾਂ ਨੂੰ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਇਸ ਲੜਾਈ ਨੂੰ ਅਸੀਂ ਜਿੱਤਾਂਗੇ ਤੇ ਨਾਲ ਹੀ ਹਰਿਆਣਾ ਦੇ ਕਿਸਾਨਾਂ ਤੋਂ ਵੀ ਸਹਿਯੋਗ ਮੰਗਿਆ ਤੇ ਜਿਨ੍ਹਾਂ ਦੇ ਵੱਲੋਂ ਸਮਰਥਨ ਦਿੱਤਾ ਗਿਆ ਉਹਨਾਂ ਦਾ ਸਭ ਦਾ ਦਿਲੋਂ ਧੰਨਵਾਦ ਕੀਤਾ jagjit singh dallewal ਨੇ। ਨਾਲ ਹੀ ਉਹਨਾਂ ਕਿਹਾ ਕਿ ਮੈਂ ਬਿਲਕੁਲ ਠੀਕ ਹਾਂ, ਮੈਂ ਬਿਲਕੁਲ ਠੀਕ ਹਾਂ, ਸਰਕਾਰ ਨੂੰ ਕਿਸੇ ਵੀ ਕੀਮਤ ਤੇ ਸਾਨੂੰ ਮੋਰਚੇ ਤੋਂ ਹਟਾ ਨਹੀਂ ਸਕਦੀ ਤੇ ਇਸ ਲੜਾਈ ਨੂੰ ਮਜ਼ਬੂਤੀ ਨਾਲ ਜਿੱਤਾਂਗੇ।
जिन्होंने इस मोर्चे को सहयोग किया किया जा रहा है, सबका दिल से धन्यवाद। मैं आप सबको ये बताना चाहता हूँ कि मैं ठीक हूँ, ऐसी कोई बात नहीं है। इस लड़ाई को जीतना है।
ये लड़ाई तभी जीती जाएगी अगर पूरा देश एक होकर इस लड़ाई को लड़ेगा। बहुत सारे राज्यों का उलांभा था पंजाब के सर दो हज़ार इक्कीस में कि आप आंदोलन को अधूरा छोड़कर जा रहे हो। वो उलांभा उतारने का प्रयास किया है। हाँ, बड़ा भाई फिर से मैदान में आया है। अब छोटे भाई की जिम्मेदारी, दूसरे राज्यों की जिम्मेदारी बनती है कि इस लड़ाई को मजबूती से लड़ें। मैं ये चाहता हूँ कि सरकार किसी भी कीमत पे हमें यहाँ से उठा ना पाए, यही मैं आप सबसे उम्मीद करता हूँ। अगर सरकार उठा ना पाई तो जीतेंगे या फिर मरेंगे, एक तो काम करेंगे दोस्तों।
ਤਾਂ jagjit singh dallewal ਅੱਜ ਮੰਚ ਤੇ ਆਏ ਤੇ ਕਾਫੀ ਕਮਜ਼ੋਰ ਦਿਖਾਈ ਦਿੱਤੇ। ਬਹੁਤ ਹੌਲੀ ਆਵਾਜ਼ ਦੇ ਵਿੱਚ ਉਹਨਾਂ ਨੇ ਸੰਬੋਧਨ ਜ਼ਰੂਰ ਕੀਤਾ, ਪਰ ਉਹਨਾਂ ਇਹ ਵੀ ਕਿਹਾ ਕਿ ਮੈਂ ਠੀਕ ਹਾਂ ਤੇ ਸਮਰਥਨ ਦੇਣ ਲਈ ਸਭ ਦਾ ਧੰਨਵਾਦ ਵੀ ਕੀਤਾ। ਹਰਿਆਣਾ ਦੇ ਕਿਸਾਨਾਂ ਤੋਂ ਵੀ ਸਹਿਯੋਗ ਮੰਗਿਆ। ਦੂਜੀ ਵੱਡੀ ਗੱਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਕਿ ਸਰਕਾਰ ਕਿਸੇ ਵੀ ਕੀਮਤ 'ਚ ਸਾਨੂੰ ਮੋਰਚੇ ਤੋਂ ਹਟਾ ਨਹੀਂ ਸਕਦੀ ਤੇ ਇਸ ਲੜਾਈ ਨੂੰ ਅਸੀਂ ਮਜ਼ਬੂਤੀ ਦੇ ਨਾਲ ਜਿੱਤਾਂਗੇ। ਦੱਸ ਦਈਏ ਕਿ jagjit singh dallewal ਦਾ ਮਰਨ ਵਰਤ ਹੁਣ ਉਨੱਤੀਵੇਂ ਦਿਨ ਦੇ ਵਿੱਚ ਪਹੁੰਚ ਗਿਆ, ਜਿੱਥੇ ਅੱਜ ਸੀਐਮ ਮਾਨ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਕਿ ਆਖਿਰ ਕੇਂਦਰ ਸਰਕਾਰ ਗੱਲ ਕਿਉਂ ਨਹੀਂ ਕਰਦੀ, ਕਿਸਾਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਤਾਂ ਹੁਣ jagjit singh dallewal ਮੁੜ ਮੰਚ ਤੋਂ ਆਏ ਚਾਰ ਦਿਨ ਬਾਅਦ, ਕਿਉਂਕਿ ਕਿਸਾਨਾਂ ਨੂੰ ਬਹੁਤ ਫਿਕਰ ਸੀ ਕਿ ਆਖਿਰ jagjit singh dallewal ਦੀ ਸਿਹਤ ਕਿਹੋ ਜਿਹੀ ਹੈ। ਤਾਂ ਚਾਰ ਦਿਨ ਬਾਅਦ jagjit singh dallewal ਨੂੰ ਮੰਚ ਤੇ ਲਿਆਂਦਾ ਗਿਆ। ਤਾਂ ਇਸ ਦੌਰਾਨ ਉਹਨਾਂ ਨੇ ਸੰਬੋਧਨ ਵੀ ਕੀਤਾ ਤੇ ਨਾਲ ਹੀ ਦਾਅਵਾ ਵੀ ਕੀਤਾ ਕਿ ਅਸੀਂ ਇਸ ਲੜਾਈ ਨੂੰ ਜਿੱਤਾਂਗੇ ਤੇ ਉਹਨਾਂ ਹਰਿਆਣਾ ਦੇ ਕਿਸਾਨਾਂ ਨੂੰ ਵੀ ਕਿਹਾ ਕਿ ਉਹ ਵੀ ਇਸ ਮੋਰਚੇ ਦੇ ਵਿੱਚ ਸਹਿਯੋਗ ਦੇਣ, ਸਮਰਥਨ ਦੇਣ। ਨਾਲ ਹੀ ਜਿਹੜੇ ਲੋਕ ਇਸ ਮੋਰਚੇ ਦੇ ਵਿੱਚ ਪਹੁੰਚ ਰਹੇ ਨੇ, ਖਨੌਰੀ ਮੋਰਚੇ ਦੇ ਵਿੱਚ ਪਹੁੰਚ ਰਹੇ ਨੇ, ਉਹਨਾਂ ਦਾ ਧੰਨਵਾਦ ਵੀ ਕੀਤਾ। jagjit singh dallewal ਨੇ ਕਿਹਾ ਕਿ ਮੈਂ ਬਿਲਕੁਲ ਠੀਕ ਹਾਂ ਤੇ ਸਰਕਾਰ ਬਾਰੇ ਵੀ ਬੋਲੇ ਨੇ jagjit singh dallewal ਕਿ ਸਰਕਾਰ ਸਾਨੂੰ ਕਿਸੇ ਕੀਮਤ 'ਚ ਵੀ ਮੋਰਚੇ ਤੋਂ ਹਟਾ ਨਹੀਂ ਸਕਦੀ ਤੇ ਇਸ ਲੜਾਈ ਨੂੰ ਅਸੀਂ ਮਜ਼ਬੂਤੀ ਨਾਲ ਜਿੱਤਾਂਗੇ। jagjit singh dallewal ਅੱਜ ਚਾਰ ਦਿਨ ਬਾਅਦ ਮੰਚ ਤੇ ਆਏ ਨੇ। ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਉਹਨਾਂ ਦੀ ਹਾਲਤ ਇਸ ਵੇਲੇ ਕਿਹੋ ਜਿਹੀ ਹੈ।
ਹਾਲਾਂਕਿ ਉਹਨਾਂ ਨੂੰ ਇੱਕ ਸ਼ੀਸ਼ੇ ਵਾਲੇ ਕਮਰੇ ਦੇ ਵਿੱਚ ਰੱਖਿਆ ਜਾਂਦਾ ਹੈ ਤਾਂ ਜੋ ਇਨਫੈਕਸ਼ਨ ਜਿਹੜੀ ਉਹਨਾਂ ਨੂੰ ਨਾ ਹੋ ਸਕੇ। ਡਾਕਟਰਾਂ ਦੇ ਵੱਲੋਂ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਿਰ ਕੀਤੀ ਜਾ ਰਹੀ ਸੀ। ਸਹੀ ਢੰਗ ਦੇ ਨਾਲ jagjit singh dallewal ਤੋਂ ਬੋਲਿਆ ਵੀ ਨਹੀਂ ਜਾ ਰਿਹਾ, ਪਰ ਹੌਸਲਾ ਉਹਨਾਂ ਦਾ ਬੁਲੰਦ ਨਜ਼ਰ ਆਇਆ, ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਇਸ ਲੜਾਈ ਨੂੰ ਜਾਰੀ ਰੱਖਣਗੇ ਤੇ ਉਹ ਬਿਲਕੁਲ ਠੀਕ ਨੇ। ਤਾਂ ਉਨੱਤੀਵਾਂ ਦਿਨ ਮਰਨ ਵਰਤ ਦਾ jagjit singh dallewal ਦਾ। ਦੂਜੇ ਪਾਸੇ ਹਾਲੇ ਕੇਂਦਰ ਸਰਕਾਰ ਦੇ ਵੱਲੋਂ ਗੱਲਬਾਤ ਲਈ ਕੋਈ ਵੀ ਸੱਦਾ ਪੱਤਰ ਨਹੀਂ ਆਇਆ। ਇੱਥੋਂ ਤੱਕ ਕਿ ਉਹਨਾਂ ਦੇ ਜਿਹੜੇ ਪੁਰਾਣੇ ਸਾਥੀ ਨੇ sanyukt kisan morcha, ਉਹਨਾਂ ਦੇ ਵੱਲੋਂ ਵੀ ਪੂਰਨ ਤੌਰ ਤੇ ਸਹਿਯੋਗ ਨਹੀਂ ਦਿੱਤਾ ਗਿਆ ਹਾਲੇ ਤੱਕ jagjit singh dallewal ਨੂੰ। ਪਰ ਮਰਨ ਵਰਤ jagjit singh dallewal ਦਾ ਜਾਰੀ ਹੈ, ਉਨੱਤੀਵਾਂ ਦਿਨ ਹੋ ਗਿਆ, ਉਹਨਾਂ ਦੇ ਵੱਲੋਂ ਅੰਨ ਗ੍ਰਹਿਣ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਸਹਿਯੋਗ ਮੰਗਦੇ ਨਜ਼ਰ ਆਏ ਨੇ jagjit singh dallewal। Jagjit Singh Dallewal ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਿਰ ਕੀਤੀ ਜਾ ਰਹੀ ਹੈ। ਜਿੱਥੇ ਵੱਖ-ਵੱਖ ਸਿਆਸੀ ਆਗੂ ਇਸ ਤੇ ਪ੍ਰਤੀਕਰਮ ਵੀ ਦੇ ਰਹੇ ਨੇ, ਉੱਥੇ ਬੀਤੇ ਕੱਲ ਸੂਬਾ ਪ੍ਰਧਾਨ ਬੀਜੇਪੀ ਦੇ ਸੁਨੀਲ ਜਾਖੜ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਮਰਨ ਵਰਤ ਤੋੜ ਦੇਣਾ ਚਾਹੀਦਾ ਹੈ ਤੇ ਜਿਹੜੇ ਆਗੂ ਉੱਥੇ ਜਾ ਰਹੇ ਨੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ jagjit singh dallewal ਦਾ ਮਰਨ ਵਰਤ ਤੁੜਵਾਇਆ ਜਾਵੇ। ਤੇ ਦੂਜੇ ਪਾਸੇ ਅੱਜ
ਅਜੇ ਤੱਕ ਇਹ ਤੈਅ ਨਹੀਂ ਕਰ ਸਕਿਆ ਕਿ ਸ਼ੰਭੂ ਤੇ ਖਨੌਰੀ ਤੇ ਜਾਣਾ ਹੈ ਜਾਂ ਨਹੀਂ ਜਾਣਾ। ਏਕਤਾ ਦੀ ਗੱਲ ਲਗਾਤਾਰ ਹੋ ਰਹੀ ਹੈ, ਲੇਕਿਨ ਇਹ ਏਕਤਾ ਕਿਉਂ ਨਹੀਂ ਸਿਰੇ ਚੜ ਰਹੀ, ਜਾਣਾਂਗੇ, ਕਿਉਂਕਿ ਇੱਕ ਬਹੁਤ ਵੱਡੀ ਜਥੇਬੰਦੀ ਹੈ ਉਗਰਾਹਾਂ ਜਥੇਬੰਦੀ, ਜਿਹੜੀ ਮਾਲਵੇ ਸਭ ਤੋਂ ਵੱਡੀ ਜਥੇਬੰਦੀ ਕਹੀ ਜਾਂਦੀ ਹੈ, ਜਿਨ੍ਹਾਂ ਦਾ ਇੱਕ ਡਿਸਪਲਿਨ ਮੰਨਿਆ ਜਾਂਦਾ ਵਾ, ਉਹਨਾਂ ਨਾਲ ਗੱਲਬਾਤ ਕਰਾਂਗੇ ਜੋਗਿੰਦਰ ਉਗਰਾਹਾਂ ਹੋਰਾਂ ਨਾਲ। ਉਗਰਾਹਾਂ ਸਾਹਿਬ, ਤੁਹਾਡਾ ਇੰਨਾ ਡਿਸਪਲਿਨ ਮੰਨਿਆ ਜਾਂਦਾ ਹੈ, ਤਾਂ ਮੀਟਿੰਗਾਂ ਤੇ ਮੀਟਿੰਗਾਂ, ਇੱਕ ਸੰਨੀ ਦਿਓਲ ਦਾ ਡਾਇਲੋਗ ਸੀ ਨਾ, ਤਾਰੀਖ ਤੇ ਤਾਰੀਖ, ਤੁਹਾਡੀਆਂ ਬੈਠਕਾਂ ਤੇ ਬੈਠਕਾਂ ਹੋ ਰਹੀਆਂ, ਅਜੇ ਤੱਕ ਕਿਉਂ ਨਹੀਂ ਇੱਕ ਨਿੱਕਾ ਜਿਹਾ ਫੈਸਲਾ ਕਿ ਜਾਣਾ ਜਾਂ ਨਹੀਂ ਜਾਣਾ ਸ਼ੰਭੂ ਤੇ ਖਨੌਰੀ ਤੇ?
ਨਿੱਕਾ ਜਿਹਾ ਫੈਸਲਾ, ਇਹ ਫੈਸਲਾ ਨਿੱਕਾ ਹੈ?
ਹਾਂ, ਹੂੰ ਹਾਂ
ਇਹ ਤਾਂ ਬਹੁਤ ਵੱਡਾ ਫੈਸਲਾ ਹੈ। ਮਰਨ ਵਰਤ ਰੱਖਣਾ, ਦੇਖੋ ਸਾਡੀਆਂ ਜਥੇਬੰਦੀਆਂ, ਆਪਣੀ ਜਥੇਬੰਦੀ ਮੇਰੀ ਘੱਟੋ ਘੱਟ ਮਰਨ ਵਰਤ ਦੀ ਸਾਡੇ ਤਾਂ ਇਹ ਖਾਤੇ ਚ ਹੈ ਨਹੀਂ, ਅਸੀਂ ਤਾਂ ਇਸ ਤਰ੍ਹਾਂ ਨਹੀਂ।
ਹਾਂ
ਤੇ ਉਹ ਸਾਥੀਆਂ ਨੇ ਮਰਨ ਵਰਤ ਰੱਖ ਕੇ ਤਾਂ ਮਤਲਬ ਹੁਣ ਇਹ ਸਿਚੁਏਸ਼ਨ ਪੈਦਾ ਕਰਤੀ, ਮੰਗਾਂ ਦੂਰ ਰਹਿ ਗਈਆਂ, Dallewal ਸਾਹਿਬ ਦੀ ਜਾਨ ਬਚਾਉਣ ਵਾਲਾ ਮੂਹਰੇ ਆ ਗਿਆ। ਇਸ ਕੇ ਇਹਦੇ ਕਰਕੇ ਅਸੀਂ ਮਤਲਬ ਇਹ ਇਹ ਉਹ ਦਬਾਅ ਵੀ ਬਣਾ ਰਹੇ ਹਾਂ ਤੇ ਨਾਲ ਉਹਨਾਂ ਦੇ ਜਿਵੇਂ ਗਵਰਨਰ ਨੂੰ ਪਹਿਲਾਂ ਮੰਗ ਪੱਤਰ ਦਿੱਤਾ, ਹੁਣ ਰਾਸ਼ਟਰਪਤੀ ਨੂੰ ਮੰਗ ਪੱਤਰ ਦੇਣ ਦਾ, ਤੇ ਸਰਕਾਰਾਂ ਤੇ ਵੀ ਦਬਾਅ ਬਣਾ ਰਹੇ ਹਾਂ ਵੀ ਤੁਸੀਂ ਬੰਦੇ ਦੀ ਜਾਨ ਬਚਾਓ। ਇਹ ਸਾਡੇ
ਨਹੀਂ, ਪਰ ਅਜੇ ਤੱਕ ਤੁਸੀਂ ਇਹ ਕਿਉਂ ਨਹੀਂ ਤੈਅ ਕਰ ਪਾ ਰਹੇ ਕਿ ਸ਼ੰਭੂ ਔਰ ਖਨੌਰੀ ਤੇ ਜਾਣਾ ਹੈ ਜਾਂ ਨਹੀਂ ਜਾਣਾ?
ਤੁਸੀਂ ਇਸ ਗੱਲ ਦੀ ਗਾਰੰਟੀ ਕਰਦੇ ਹੋ ਵੀ ਜੇ ਸਾਰਾ ਪੰਜਾਬ ਉੱਠ ਕੇ ਸ਼ੰਭੂ ਵਗ ਜੇ, ਅੱਧਾ ਖਨੌਰੀ ਵਗ ਜੇ, ਮੋਦੀ ਉਹਦੀ ਕਹਿ ਦੂਗਾ ਚਲੋ ਸਾਰਾ ਕਰਜ਼ਾ ਵੀ ਖਤਮ ਕਰਤਾ, ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆ ਕੇ ਐਮਐਸਪੀ ਗਾਰੰਟੀ ਕਾਨੂੰਨ ਬਣਾਉਂਦੀ, ਤੁਸੀਂ ਕਰਦੇ ਹੋ ਗਾਰੰਟੀ ਇਸ ਗੱਲ ਦੀ?
ਹਾਂ, ਜੇ ਗਰੰਟੀ ਦੇਣੀ ਹੁੰਦੀ ਤਾਂ ਫਿਰ ਮੈਂ ਕਿਸਾਨ ਲੀਡਰ ਨਾ ਹੁੰਦਾ, ਮੈਂ ਪੱਤਰਕਾਰ ਹਾਂ।
ਤੁਸੀਂ ਤੁਸੀਂ ਤੁਸੀਂ
ਪੱਤਰਕਾਰ ਦਾ ਕੰਮ ਗਰੰਟੀ ਦੇਣਾ ਨਹੀਂ ਹੈ, ਪੱਤਰਕਾਰ ਦਾ ਕੰਮ ਹੈ ਸਵਾਲ ਪੁੱਛਣਾ। ਤੁਸੀਂ ਸਵਾਲ ਦੱਸੋ ਕਿ ਗੱਲ ਨਾ ਘੁਮਾਓ।
ਪੱਤਰਕਾਰ ਦਾ ਕੰਮ ਸਵਾਲ ਸਵਾਲ
ਦੇਖੋ, ਸਿਆਸੀ ਲੀਡਰ ਗੱਲ ਘੁਮਾਉਂਦੇ ਆ, ਤੁਸੀਂ ਕਿਸਾਨ ਲੀਡਰ ਹੋ, ਤੁਸੀਂ ਦੱਸੋ ਕਿ ਜਾਣਾ ਹੈ ਸ਼ੰਭੂ ਖਨੌਰੀ ਤੇ ਜਾਂ ਨਹੀਂ ਜਾਣਾ।
ਉਹ ਮੈਂ ਸਿਆਸੀ ਲੀਡਰ, ਉਹ ਮੈਂ ਯਾਰ ਸਿਆਸੀ ਲੀਡਰ ਨਹੀਂ ਆ।
ਛੋਟਾ ਜਿਹਾ ਸਵਾਲ ਹੈ।
ਤੁਸੀਂ ਮੈਨੂੰ ਤੁਸੀਂ ਮੈਨੂੰ ਐ ਗੰਡਾਸੇ ਨਾਲ ਵੱਢ ਕੇ ਸਵਾਲ ਨਾ ਕਰੋ।
ਨਹੀਂ ਨਹੀਂ, ਛੋਟਾ ਜਿਹਾ ਸਵਾਲ ਹੈ, ਜਾਣਾ ਜਾਂ ਨਹੀਂ ਜਾਣਾ?
ਦੇਖੋ, ਜੋ ਕਿਸੇ ਮੋਰਚੇ 'ਚ ਸ਼ਾਮਲ ਹੋਣਾ ਕਿ ਨਹੀਂ ਹੋਣਾ, ਇਹ SKM ਦੀ ਕੌਮੀ ਕਮੇਟੀ ਫੈਸਲਾ ਕਰਦੀ ਹੈ, ਡਿਸਕਸ਼ਨ ਹੁੰਦੀ ਹੈ ਬਕਾਇਦਾ, ਕਿਉਂਕਿ ਅਸੀਂ ਆਲ ਇੰਡੀਆ ਸੰਯੁਕਤ ਮੋਰਚੇ ਦਾ ਪਾਰਟ ਹਾਂ।
ਹਾਂ, ਹਾਂ
ਤਿੰਨ ਸੰਯੁਕਤ ਮੋਰਚਾ, ਇੱਕ ਆਲ ਇੰਡੀਆ ਸੰਯੁਕਤ ਮੋਰਚਾ, ਇੱਕ ਗੈਰ ਰਾਜਨੀਤਿਕ ਸੰਯੁਕਤ ਮੋਰਚਾ, ਇੱਕ ਕਿਸਾਨ ਮਜ਼ਦੂਰ ਮੋਰਚਾ, ਤਿੰਨ ਮੋਰਚੇ ਆਲ ਇੰਡੀਆ ਚੱਲ ਰਹੇ ਨੇ। ਇਹ ਕੌਮੀ ਨੈਸ਼ਨਲ ਕਮੇਟੀ ਦਾ ਫੈਸਲਾ ਹੈ ਕਿ ਮੋਰਚੇ ਦੇ ਵਿੱਚ ਜਾਣਾ ਤੁਹਾਡੇ ਵਾਸਤੇ ਠੀਕ ਨਹੀਂ ਹੈ, ਮੋਰਚਾ ਇਸ ਨੂੰ ਠੀਕ ਨਹੀਂ ਸਮਝ ਰਿਹਾ, ਕਿਉਂਕਿ ਚੱਲਦੇ ਅੰਦੋਲਨ ਦੇ ਵਿੱਚ ਤੁਸੀਂ ਦਖਲਅੰਦਾਜ਼ੀ ਕਰੋਗੇ, ਇਹਦੇ ਫਾਇਦੇ ਦੀ ਜਗ੍ਹਾ ਤੇ ਨੁਕਸਾਨ ਹੋ ਸਕਦੇ ਆ।
ਯਾਨੀ ਕਿ ਇਹ ਤੈਅ ਹੋ ਰਿਹਾ ਕਿ ਨਹੀਂ ਜਾਣਾ।
ਇਹ ਉੱਤੋਂ ਤਾਂ ਹੈ ਜੀ ਅਜੇ ਤੱਕ। ਤੇ ਹੋ ਸਥਿਤੀ ਦੇ ਵਿੱਚ ਤੁਸੀਂ ਇਸ ਮੋਰਚੇ ਦੀ ਬਾਹਰੋਂ ਲੈ ਕੇ ਸਪੋਰਟ ਕਿਵੇਂ ਕਰ ਸਕਦੇ ਹੋ? ਉਹਦੇ 'ਚ ਕਸਰ ਨਹੀਂ ਛੱਡਣੀ ਚਾਹੀਦੀ, ਉਹ ਅਸੀਂ ਕੀਤਾ।
ਲੇਕਿਨ Dallewal ਹੋਰਾਂ ਦੀ ਤੁਹਾਨੂੰ ਪਤਾ ਹੈ ਕਿ ਇੱਕ ਇੱਕ ਮਿੰਟ ਬੜਾ ਕੀਮਤੀ ਹੈ। ਇਸ ਵੇਲੇ ਹਰ ਕੋਈ ਅਰਦਾਸ ਦੁਆ ਕਰ ਰਿਹਾ, ਤੁਹਾਡੇ ਵੱਲੋਂ ਵੀ ਬੜੀ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ। ਹੁਣ ਪੰਦਰਾਂ ਦਿਨ ਅੱਗੇ ਦਾ ਪ੍ਰੋਗਰਾਮ ਪਾ ਦਿੱਤਾ ਕਿ ਨਵਾਂ ਸਾਲ ਚੜ੍ਹੇਗਾ, ਫਿਰ ਰਾਸ਼ਟਰਪਤੀ ਕੋਲ ਜਾਵਾਂਗੇ, ਫਿਰ ਰਾਸ਼ਟਰਪਤੀ ਦੱਸਣਗੇ, ਫਿਰ ਰਾਸ਼ਟਰਪਤੀ ਥੋੜੀ ਗਰੰਟੀ ਦੇਣਗੇ ਕਿ ਉਹਨਾਂ ਨੂੰ ਵਾਪਸ ਲਿਆਓ। ਉਨੀ ਦੇਰ ਨੂੰ ਇੱਕ ਇੱਕ ਘੰਟਾ ਕਿੰਨਾ ਕੀਮਤੀ ਹੈ।
ਜਿੰਨੀਆਂ ਇੱਥੇ ਜਥੇਬੰਦੀਆਂ ਨੇ, ਇਹ ਤਾਂ ਬਹੁਤ ਦੂਰ ਜਾਂਦੀ ਸੀ, ਅਸੀਂ ਕਹਿ ਕੂ ਕੇ ਨੇੜੇ ਹੀ ਲਿਆਂਦਾ। ਹਰੇਕ ਬੰਦਾ ਤਿਆਰੀ ਕਿਹੋ ਜਿਹੀ ਹੈ ਜੀ, ਧੁੰਦ ਹੈ ਜੀ, ਗਾਹਾਂ ਕਿਵੇਂ ਕਰਾਂਗੇ, ਫੰਡਾਂ ਦੀ ਕੀ ਹਾਲਤ ਹੈ, ਜਥੇਬੰਦਕ ਤਾਣੇ ਬਾਣੇ ਦੀ ਕੀ ਹਾਲਤ ਹੈ, ਸਭ ਦੀ ਸਹਿਮਤੀ ਲੈਣੀ ਪੈਂਦੀ ਹੈ ਭਰਾਵਾ। ਜਿੱਥੇ ਜਾ ਕੇ ਸਹਿਮਤੀ ਹੋਊਗੀ, ਜਿਹੜੇ ਪ੍ਰੋਗਰਾਮ ਤੇ ਸਹਿਮਤੀ ਹੋਊਗੀ, ਉਹ ਅਸੀਂ ਨੇ ਐਲਾਨਤਾ। ਬਾਕੀ ਜਥੇਬੰਦੀਆਂ ਆਜ਼ਾਦ ਨੇ ਆਪਣੇ ਆਪਣੇ ਤੌਰ ਤੇ, ਜੋ ਵੀ ਕਿਸੇ ਦੇ ਸਮਰਥਨ ਕਿਸ ਤਰ੍ਹਾਂ ਕਰ ਸਕਦੇ ਨੇ ਉਹ।
ਹਾਂ ਕਿ ਇਹ ਸਾਂਝਾ ਡਿਸੀਜਨ ਹੁੰਦਾ ਹੈ, ਇਸ ਕਰਕੇ ਇਸ ਨੂੰ ਦੇਰੀ ਲੱਗ ਰਹੀ ਹੈ। ਤੇ ਉਹਨਾਂ ਇਹ ਵੀ ਕਿਹਾ ਕਿ ਜਿਹੜਾ ਉਹਨਾਂ ਦਾ ਆਲ ਇੰਡੀਆ sanyukt kisan morcha ਹੈ, ਉਹਨਾਂ ਦੇ ਵੱਲੋਂ ਉਹਨਾਂ ਨੂੰ ਗੱਲ ਆਖੀ ਗਈ ਹੈ ਕਿ ਜੇਕਰ ਤੁਸੀਂ ਵਿੱਚ ਚੱਲਦੇ ਅੰਦੋਲਨ 'ਚ ਜਾਓਗੇ ਤਾਂ ਇਹ ਸਹੀ ਨਹੀਂ ਹੋਵੇਗਾ। ਤਾਂ ਇਸ ਤੋਂ ਇਹ ਕਿਆਸ ਲਾਇਆ ਜਾ ਸਕਦਾ ਹੈ ਕਿ ਐਸਾ ਵੀ ਕਿਹਾ ਗਿਆ ਕਿ ਅਸੀਂ ਹੋਰ ਮੀਟਿੰਗਾਂ ਕਰਾਂਗੇ ਤੇ ਤਰਕ ਇਹ ਵੀ ਦਿੱਤਾ ਗਿਆ ਕਿ ਹਾਲੇ ਜੋ ਦੋਵੇਂ ਫੋਰਮਾਂ ਨੇ ਉਹਨਾਂ ਦੇ ਵੱਲੋਂ ਵੀ ਚਿੱਠੀ ਉਹਨਾਂ ਨੂੰ ਇੱਕ ਫੋਰਮ ਦੇ ਸਿਗਨੇਚਰ ਵਾਲੀ ਹੀ ਮਿਲੀ ਹੈ। ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਬਹੁਤ ਸਾਰੀਆਂ ਇਸ ਦੇ ਵਿੱਚ ਵੱਖ-ਵੱਖ ਸੁਝਾਅ ਹੁੰਦੇ ਨੇ ਜਥੇਬੰਦੀਆਂ ਦੇ ਤੇ ਸਾਰੀਆਂ ਜਥੇਬੰਦੀਆਂ ਦੀ ਸਲਾਹ ਮਸ਼ਵਰੇ ਦੇ ਨਾਲ ਹੀ ਫੈਸਲਾ ਲਿਆ ਜਾਂਦਾ ਹੈ। ਤਾਂ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਜੋ News18 ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ, ਤਾਂ ਉਸ ਦੇ ਵਿੱਚ ਸਪਸ਼ਟ ਤੌਰ ਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਹਾਲੇ ਖਨੌਰੀ ਸ਼ੰਭੂ ਮੋਰਚੇ ਤੋਂ ਦੂਰੀ ਬਰਕਰਾਰ ਰਹੇਗੀ। ਤੇ ਉਧਰ ਐਸਜੀਪੀਸੀ ਅੰਤਰਿਮ ਕਮੇਟੀ ਦੀ ਮੀਟਿੰਗ ਤੀਹ ਦਸੰਬਰ ਨੂੰ ਸੱਦ ਲਈ ਗਈ ਹੈ। ਤੀਹ ਦਸੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਇਹ ਮੀਟਿੰਗ ਹੋਣੀ ਹੈ। ਪਹਿਲਾਂ ਤੇਈ ਦਸੰਬਰ ਨੂੰ ਇਹ ਮੀਟਿੰਗ ਹੋਣੀ ਸੀ, ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਐਸਜੀਪੀਸੀ ਦੇ ਪ੍ਰਧਾਨ ਨੇ, ਉਹਨਾਂ ਦੇ ਰੁਝੇਵਿਆਂ ਦਾ ਹਵਾਲਾ ਦੇ ਕੇ ਮੀਟਿੰਗ ਰੱਦ ਕਰ ਦਿੱਤੀ ਗਈ ਸੀ। ਮੀਟਿੰਗ ਰੱਦ ਹੋਣ ਤੇ ਸਵਾਲ ਵੀ ਉੱਠੇ ਸਨ। ਦੱਸ ਦਈਏ ਕਿ ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਕਾਰਵਾਈ ਕਰਦਿਆਂ ਉਹਨਾਂ ਨੂੰ ਪੰਦਰਾਂ ਦਿਨ ਲਈ ਜਥੇਦਾਰੀ ਤੋਂ ਲਾਂਭੇ ਕੀਤਾ ਹੋਇਆ ਹੈ ਤੇ ਉਹਨਾਂ ਦੇ ਸਾਢੂ ਰਹੇ ਸ਼ਖਸ ਦੇ ਵੱਲੋਂ ਉਹਨਾਂ ਤੇ ਇਲਜ਼ਾਮ ਲਾਏ ਗਏ ਸੀ, ਜਿਸ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਪੰਦਰਾਂ ਦਿਨਾਂ ਲਈ ਫਾਰਗ ਕਰਕੇ ਇੱਕ ਜਾਂਚ ਕਮੇਟੀ ਦਾ ਗਠਨ ਕੀਤਾ ਗਿਆ ਸੀ। ਅੰਤਰਿਮ ਕਮੇਟੀ ਨੇ ਤਿੰਨ ਮੈਂਬਰੀ ਜਾਂਚ ਕਮੇਟੀ ਬਣਾ ਕੇ ਰਿਪੋਰਟ ਤਲਬ ਕੀਤੀ ਸੀ। ਇਸ ਤੋਂ ਬਾਅਦ ਅਜਿਹੀਆਂ ਖਬਰਾਂ ਵੀ ਆਈਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਇਸ ਐਕਸ਼ਨ ਤੋਂ ਨਾਰਾਜ਼ ਨੇ, ਜਿਸ ਤੋਂ ਬਾਅਦ ਮੰਨਿਆ ਜਾ ਰਿਹਾ ਹੈ ਕਿ ਇਹ ਮੀਟਿੰਗ ਸੱਦੀ ਜਾ ਰਹੀ ਹੈ। ਉਧਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਸ ਐਕਸ਼ਨ ਤੇ ਸਵਾਲ ਚੁੱਕੇ ਸਨ।
ਇੱਥੋਂ ਤੱਕ ਕਹਿ ਦਿੱਤਾ ਸੀ ਕਿ ਫੈਸਲਾ ਤਾਂ ਹੋ ਚੁੱਕਿਆ, ਬਸ ਕਾਪੀ ਪੇਸਟ ਕਰਨਾ ਬਾਕੀ ਹੈ। ਪਰ ਹੁਣ ਸਵਾਲ ਇਹ ਹੈ ਕਿ ਇਸ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਵੇਗਾ ਕੀ? ਕੀ ਮੁੜ ਅੰਤਰਿਮ ਕਮੇਟੀ ਦੇ ਵਿੱਚ ਫੈਸਲਾ ਪਲਟਿਆ ਜਾਵੇਗਾ? ਕੀ ਜਥੇਦਾਰ ਦੀ ਨਾਰਾਜ਼ਗੀ ਦੂਰ ਕਰਨ ਲਈ ਇਹ ਮੀਟਿੰਗ ਬੁਲਾਈ ਗਈ ਹੈ? ਕਿ ਗਿਆਨੀ ਹਰਪ੍ਰੀਤ ਸਿੰਘ ਤੇ ਫੈਸਲਾ ਬਦਲੇਗਾ? ਕੀ ਤਿੰਨ ਮੈਂਬਰੀ ਕਮੇਟੀ ਨੂੰ ਭੰਗ ਕਰ ਦਿੱਤਾ ਜਾਵੇਗਾ? ਕੀ ਅਕਾਲ ਤਖਤ ਸਾਹਿਬ ਨੂੰ ਇਹ ਮਾਮਲਾ ਸੌਂਪ ਦਿੱਤਾ ਜਾਵੇਗਾ? ਤਾਂ ਇਹੀ ਸਵਾਲ ਨੇ ਕਿ ਆਖਿਰ ਹੁਣ ਇਸ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਵੇਗਾ ਕੀ? ਤੁਹਾਨੂੰ ਪੂਰਾ ਮਸਲਾ ਸਮਝਾਉਂਦੇ ਹਾਂ। ਉੱਨੀ ਦਸੰਬਰ ਨੂੰ ਲੁਧਿਆਣਾ ਦੇ ਵਿੱਚ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਵੱਡਾ ਐਕਸ਼ਨ ਲਿਆ ਗਿਆ। ਪੰਦਰਾਂ ਦਿਨ ਲਈ ਜਥੇਦਾਰ ਵਜੋਂ ਉਹਨਾਂ ਦੀਆਂ ਸੇਵਾਵਾਂ ਵਾਪਸ ਲੈ ਲਈਆਂ ਗਈਆਂ ਤੇ ਤਿੰਨ ਮੈਂਬਰੀ ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ। ਹੈੱਡ ਗ੍ਰੰਥੀ ਜਗਤਾਰ ਸਿੰਘ ਨੂੰ ਉਹਨਾਂ ਦੀ ਥਾਂ ਤੇ ਸੇਵਾ ਸੌਂਪ ਦਿੱਤੀ ਗਈ। ਗਿਆਨੀ ਹਰਪ੍ਰੀਤ ਸਿੰਘ ਤੇ ਸਾਡੂ ਦੇ ਇਲਜ਼ਾਮਾਂ ਦਾ ਹਵਾਲਾ ਦਿੱਤਾ ਗਿਆ ਸੀ ਤੇ ਸਾਡੂ ਗੁਰਪ੍ਰੀਤ ਸਿੰਘ ਦੀ ਸ਼ਿਕਾਇਤ ਤੇ ਇਹ ਕਾਰਵਾਈ ਹੋਈ। ਐਸਜੀਪੀਸੀ ਦੇ ਫੈਸਲੇ ਤੋਂ ਬਾਅਦ ਜਥੇਦਾਰ ਦੀ ਨਾਰਾਜ਼ਗੀ ਸਾਹਮਣੇ ਆਈ ਤੇ ਐਕਸ਼ਨ ਲਈ ਵਿਧੀ ਵਿਧਾਨ ਨੂੰ ਲੈ ਕੇ ਜਥੇਦਾਰ ਖਫਾ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ। ਤੇਈ ਦਸੰਬਰ ਨੂੰ ਹੁਣ ਅੰਤਰਿਮ ਕਮੇਟੀ ਦੀ ਪਹਿਲਾ ਮੀਟਿੰਗ ਸੱਦੀ ਗਈ, ਜਿਸ ਨੂੰ ਐਸਜੀਪੀਸੀ ਪ੍ਰਧਾਨ ਦੇ ਨਿੱਜੀ ਰੁਝੇਵਿਆਂ ਦਾ ਹਵਾਲਾ ਦੇ ਕੇ ਰੱਦ ਕਰ ਦਿੱਤਾ ਗਿਆ ਤੇ ਹੁਣ ਮੁੜ ਤੀਹ ਦਸੰਬਰ ਨੂੰ ਮੀਟਿੰਗ ਸੱਦੀ ਗਈ ਹੈ। ਹੁਣ ਇਸ ਮਾਫ ਕਰਨਾ, ਹੁਣ ਇਸ ਮੀਟਿੰਗ ਦੇ ਵਿੱਚ ਕੀ ਹੋਏਗਾ, ਇਹ ਸਭ ਤੋਂ ਵੱਡਾ ਸਵਾਲ ਹੈ।